ਹਾਂਜੀ, ਕਿਵੇਂ ਹੋ ਸਾਰੇ? ਅਸੀਂ ਅੱਜ ਖੜ੍ਹੇ ਹਾਂ ਪੰਜਾਰਾ ਦੇ ਵਿੱਚ ਤੇ ਪੰਜਾਰਾ ਹੈਗਾ ਵੈਸਟਰਨ australia ਦੇ ਵਿੱਚ। ਅਸੀਂ ਆਏ ਹਾਂ ਇੱਕ ਮਸ਼ੀਨਰੀ ਮਿਊਜ਼ੀਅਮ ਦੇ ਵਿੱਚ ਤੇ ਉੱਥੇ ਮਸ਼ੀਨਰੀ ਮਿਊਜ਼ੀਅਮ ਵਿੱਚ ਸਾਨੂੰ ਲੱਭੀ ਆ ਗੱਡੀ ਹਰੇ ਰੰਗ ਦੀ। ਇਹ ਆ ਸ਼ੈਵਲਟ। ਇਹ ਕਨੇਡਾ ਨੇ ਇਹ ਜਿਹੜੀ ਆ ਗੱਡੀ ਬਣਾਈ ਸੀ ਇਹ, ਪਰ ਇਹ ਮਾਡਲ ਜਿਹੜਾ ਉੱਨੀ ਸੌ ਅਠਤਾਲੀ ਮਾਡਲ ਆ, ਬਹੁਤ ਹੀ ਸਿੰਕੇ ਸਿੱਕੇ ਬੰਦ ਜਿਹੜੀ ਆ ਇਹ ਗੱਡੀ ਆ। ਸੋ ਆਓ ਤੁਹਾਨੂੰ ਇਹਦੇ ਮੈਂ ਆਪਣੇ ਕੁਛ ਇਹਦੇ ਜਿਹੜੇ ਆ ਇਹਦੀਆਂ ਕੋਈ ਜਿਹੜੇ ਫੀਚਰ ਆ ਜਾਂ ਇਹਦੇ ਵਿੱਚ ਜਿਹੜੀਆਂ ਖੂਬੀਆਂ ਜਾਂ ਇਹਦਾ ਇੰਜਣ ਬਾਰੇ ਤੁਹਾਨੂੰ ਥੋੜ੍ਹੀ ਜਿਹੜੀ ਝਾਤੀ ਮਰਾਉਣਾ। ਸੋ ਦੇਖੋ, ਉੱਨੀ ਸੌ ਅਠਤਾਲੀ ਮਾਡਲ ਗੱਡੀ ਆ, ਅਜੇ ਤੱਕ ਵੀ ਬਿਲਕੁਲ ਆਂਡਾ ਤੇ ਸਾਫ਼ ਸੁਥਰੀ ਖੜ੍ਹੀ ਆ। ਸਭ ਕੁਝ ਹੀ ਓਰੀਜਨਲ ਆ ਕਹਿੰਦੇ ਇਹਦਾ, ਸਾਰਾ ਕੁਝ ਓਰੀਜਨਲ ਉਸੇ ਤਰ੍ਹਾਂ। ਉੱਨੀ ਸੌ ਅਠਤਾਲੀ ਸੰਨ ਦੇ ਵਿੱਚ ਇਹਨੂੰ ਜਿਹੜੇ ਕਿਸਾਨ ਸੀ ਦੁੱਧ ਵਾਲੇ, ਉਹ ਆਪਣੇ ਕੰਮਾਂ ਕਾਰਾਂ ਦੇ ਆਪਣੇ ਧੰਦੇ ਵਾਸਤੇ ਇਹਨੂੰ ਵਰਤਦੇ ਸੀ। ਆਓ ਤੁਹਾਨੂੰ ਇਹਦੀ ਨਿੱਕੀ ਜਿਹੀ ਝਾਤੀ ਮਰਾਉਣਾ ਇਸ ਗੱਡੀ ਦੀ, ਸ਼ੈਵਲਟ ਉੱਨੀ ਸੌ ਅਠਤਾਲੀ ਮਾਡਲ। ਧੰਨਵਾਦ, thank you. Bonnet ਇਹਦਾ ਚੱਕਿਆ ਹੋਇਆ ਵਾ ਤੇ ਇਹ ਕਨੇਡਾ ਵੱਲੋਂ ਤਿਆਰ ਕੀਤੀ ਹੋਈ ਆ। ਸ਼ੈਵਲਟ ਦਾ ਨਾਂ ਲਿਖਿਆ ਹੋਇਆ ਵਾ ਤੇ ਬੋਨਟ ਇਹਦਾ ਚੱਕਿਆ ਹੋਇਆ ਸਿਰਫ ਤੁਹਾਨੂੰ ਇੰਜਣ ਦਿਖਾਉਣ ਦੀ ਖਾਤਰ। ਤੇ ਆਹ ਦੇਖੋ ਤੁਸੀਂ ਗੱਡੀ ਦੀ ਮੋਹਰਿਓਂ ਲੁੱਕ ਦੇਖ ਸਕਦੇ ਆ। ਇਹ ਉੱਨੀ ਸੌ ਅਠਤਾਲੀ ਦੇ ਛੋਟੇ ਟਰੱਕ ਆ, ਜਿਨ੍ਹਾਂ ਨੂੰ ਆਪਣੇ ਕਿਸਾਨ ਛੋਟੇ ਛੋਟੇ ਕੰਮਾਂ ਵਾਸਤੇ, ਆਪਣੇ ਆਪਣੇ ਡੇਅਰੀ ਫਾਰਮ ਵਾਸਤੇ ਜਾਂ ਹੋਰ ਕੰਮਾਂ ਵਾਸਤੇ ਵਰਤਦੇ ਸੀ। ਸੋ ਛੇ ਸਿਲੰਡਰ ਪੈਟਰੋਲ ਜਿਹੜਾ ਵਾ ਇਹਦਾ ਇੰਜਣ ਆ। ਆਹ ਦੇਖੋ, ਬਹੁਤ ਜ਼ਬਰਦਸਤ ਜਿਹੜੀ ਇਹ ਚੀਜ਼ ਆ। ਤੇ ਆਹ ਦੇਖੋ, ਆਹ ਕਨੇਡਾ ਦੀਆਂ ਓਰੀਜਨਲ ਮੋਹਰਾਂ ਉਸ ਸਮੇਂ ਦੀਆਂ ਲੱਗੀਆਂ ਹੋਈਆਂ, ਜਨਰਲ ਮੋਟਰ ਦੀਆਂ, ਜੀ ਐਮ ਲਿਖਿਆ ਹੋਇਆ ਇਹਦੇ ਉੱਤੇ। ਤੇ ਆਹ ਦੇਖੋ ਤੁਸੀਂ ਕਨੇਡਾ ਦੀਆਂ ਓਰੀਜਨਲ ਮੋਹਰਾਂ ਉਸ ਵੇਲੇ ਵੇਲੇ ਦੀਆਂ। ਸੋ ਆਹ ਦੇਖੋ, ਤੁਸੀਂ ਦੇਖ ਸਕਦੇ ਆ, ਮੈਂ ਥੋੜ੍ਹਾ ਤੁਹਾਨੂੰ ਡਾਰਕ ਕਰਕੇ ਦਿਖਾ ਰਿਹਾ। ਇਹ ਜਿਹੜੀ ਗੱਡੀ ਆ, ਪਰ ਇਹ ਉੱਨੀ ਸੌ ਅਠਤਾਲੀ ਮਾਡਲ ਆ। ਠੀਕ ਆ ਜੀ, ਆਓ ਅੱਗੇ ਚੱਲਦੇ ਹਾਂ। ਇੱਕ ਇਹਦੀ ਸਾਈਡ ਵਾਲੀ ਲੁੱਕ ਦੇਖ ਲਓ। ਥੋੜ੍ਹੀ ਜਿਹੀ ਮੂਹਰੇ ਰੋਸ਼ਨੀ ਹੋਣ ਕਰਕੇ ਤੁਹਾਨੂੰ ਥੋੜ੍ਹੀ ਜਿਹੀ ਜਿਹੜੀ ਮੈਨੂੰ ਪ੍ਰੋਬਲਮ ਆ ਰਹੀ ਦਿਖਾਉਣ 'ਚ ਇਹਨੂੰ, ਕਿਉਂਕਿ ਮੂਹਰੇ ਰੋਸ਼ਨੀ ਪੈ ਰਹੀ ਹੈ ਬਹੁਤ ਜ਼ਿਆਦਾ। ਸੋ ਆਓ ਅੱਗੇ ਚੱਲਦੇ ਹਾਂ ਆਪਾਂ ਇਹਦੇ। ਹਾਂਜੀ, ਓਰੀਜਨਲ ਲਾਈਟਾਂ ਉਸੇ ਵਕਤ ਦੀਆਂ, ਉਸੇ ਸਮੇਂ ਦੀਆਂ। ਇੰਜਣ ਮੈਂ ਤੁਹਾਨੂੰ ਪਹਿਲਾਂ ਦਿਖਾ ਚੁੱਕਾ, ਸਿਕਸ ਸਿਲੰਡਰ ਪੈਟਰੋਲ ਜਿਹੜਾ ਵੀ ਸਿਕਸ ਇਹਨੂੰ ਕਹਿ ਦਿੰਦੇ ਆਪਾਂ। ਤੇ ਆ ਜਾਓ, ਆਹ ਖੋਲੀ ਆ ਤਾਕੀ ਤੇ ਤਿੰਨ ਬੰਦਿਆਂ ਦੇ ਬਹਿਣ ਨੂੰ ਜਿਹੜਾ ਇਹਦੇ ਵਿੱਚ ਅੰਦਰ ਥਾਂ ਵਾ, ਤਿੰਨ ਬੰਦਿਆਂ ਦੇ ਬਹਿਣ ਨੂੰ ਇਹਦਾ ਅੰਦਰ ਇਹਦੇ ਥਾਂ ਵਾ। ਸੋ ਆਹ ਮੀਟਰ ਲੱਗੇ ਹੋਏ, ਕੰਟਰੋਲ ਸਾਰੇ ਦੱਸਦੇ ਆ। ਆਹ ਦੇਖੋ ਟੈਂਪਰੇਚਰ ਦਾ, ਆਇਲ ਦਾ, ਕਿੰਨੀ ਗੈਸ ਰਹਿ ਗਈ ਆ, ਕਿੰਨੀ ਬੈਟਰੀ ਹੈਗੀ, ਤਿੰਨੇ ਸਾਈਨ ਦਿੱਤੇ ਹੋਏ ਜੀ। ਆ ਦੇਖੋ ਵਾਰੀ ਵਾਰੀ ਤੁਸੀਂ ਦੇਖ ਸਕਦੇ ਆ। ਥੋੜਾ ਮੈਂ ਤੁਹਾਨੂੰ ਜੇ ਕਹੋ ਤੇ ਇਹਨੂੰ ਮੈਂ ਡਾਰਕ ਕਰਕੇ ਦਿਖਾ ਦੇਣਾ। ਆ ਦੇਖੋ, ਤੇ ਉਹ ਪਰੇ ਲੱਗਾ ਹੋਇਆ ਸਪੀਡੋਮੀਟਰ, ਠੀਕ ਆ ਜੀ। ਤੇ ਆ ਆਪਣਾ ਸਟੀਅਰਿੰਗ ਪੁਰਾਣਾ ਓਰੀਜਨਲ ਸਟੀਅਰਿੰਗ ਆ, ਤਿੰਨ ਲਾਈਟਾਂ ਲੱਗੀਆਂ। ਆਹ ਬੜੀ ਚੀਜ਼ ਸੋਹਣੀ ਲੱਗੀ ਆਪਾਂ ਨੂੰ ਜੀ। ਦੇਖੋ ਇਹ ਅੰਦਰ ਜਿਹੜੀ ਅੰਦਰ ਲਾਈਟ ਕਰਨ ਨੂੰ, ਰੋਸ਼ਨੀ ਕਰਨ ਨੂੰ ਅੰਦਰਲਾ ਬਲਬ ਲੱਗਾ ਵਾ ਤੇ ਬਿਲਕੁਲ ਪੁਰਾਣਾ ਉਸੇ ਸਮੇਂ ਦਾ ਉੱਨੀ ਸੌ ਅਠਤਾਲੀ ਦਾ ਹੀ ਦੱਸਦੇ ਆ, ਉਸੇ ਤਰ੍ਹਾਂ ਇਹਦੇ ਸ਼ੀਸ਼ਾ ਵਾ ਜਿਹੜਾ ਅੰਦਰਲਾ। ਤੇ ਆਹ ਦੇਖੋ ਗੱਡੀ, ਆਹ ਹੈਂਡ ਬ੍ਰੇਕ ਆ ਲਾਉਣ ਨੂੰ ਤੇ ਆਹ ਗੇਅਰ, ਬਾਕੀ ਕਲੱਚ ਮੈਨੂਅਲ ਆ, ਰੇਸ ਐਕਸੀਲੇਟਰ ਸਾਰਾ ਕੁਝ। ਸੋ ਉੱਨੀ ਸੌ ਅਠਤਾਲੀ ਮਾਡਲ ਆ। ਤੇ ਇੱਥੇ ਆਪਣਾ ਆਹ ਦੇਖੋ ਬੈਟਰੀ, ਤੁਸੀਂ ਦੇਖ ਸਕਦੇ ਹੋ ਬੈਟਰੀ ਦਾ ਢੱਕਣ ਚੱਕਿਆ ਇੱਥੋਂ, ਇਹ 'ਚ ਬੈਟਰੀ ਇਹਦੀ, ਪੁਰਾਣੀਆਂ ਤਕਨੀਕਾਂ। ਸੋ ਇਹ ਆ ਸ਼ੈਵਲਟ ਉੱਨੀ ਸੌ ਅਠਤਾਲੀ ਮਾਡਲ, ਕਨੇਡਾ ਨੇ ਤਿਆਰ ਕਰਕੇ ਦਿੱਤੀ ਸੀ ਇਹ australia ਨੂੰ ਉਹਨਾਂ ਸਮਿਆਂ ਦੇ ਵਿੱਚ ਚਲਾਉਣ ਨੂੰ, ਕਿਸਾਨ ਛੋਟੇ ਕਿਸਾਨਾਂ ਵਾਸਤੇ ਬਣਾ ਕੇ ਦਿੱਤੀ ਆ ਕਨੇਡਾ ਨੇ ਉੱਨੀ ਸੌ ਅਠਤਾਲੀ ਮਾਡਲ। ਥੱਲੇ ਨਿਗਾਹ ਮਾਰਦੇ ਆ, ਡਬਲ ਟਾਇਰ ਇਹਦੇ ਲੱਗੇ ਹੋਏ ਦੋਹੀਂ ਪਾਸੇ। ਤੇ ਆਹ ਦੇਖੋ ਕਮਾਨੀਆਂ ਬਿਲਕੁਲ ਓਰੀਜਨਲ ਦੱਸਦੇ ਆ, ਕਮਾਨੀਆਂ ਓਰੀਜਨਲ ਆ, ਐਕਸਲ ਸਭ ਕੁਝ ਜੋ ਕੁਝ ਵੀ ਐਨ ਪਹਿਲੇ ਟਾਈਮ ਦਾ ਸਾਰਾ ਕੁਝ ਹੀ। ਝਾਤੀ ਤੁਸੀਂ ਮਾਰ ਸਕਦੇ ਆ, ਓਰੀਜਨਲ ਲੱਗਾ ਹੋਇਆ ਸਾਰਾ ਕੁਝ ਹੀ ਐਨ ਬ੍ਰੈਂਡ ਨਿਊ। ਸੋ ਇਹ ਸੀ ਸ਼ੈਵਲਟ ਉੱਨੀ ਸੌ ਅਠਤਾਲੀ ਮਾਡਲ, ਅਜੇ ਤੱਕ ਦੇਖ ਲਓ ਓਲਡ is gold ਕਹਿ ਸਕਦੇ ਆ, ਬਿਲਕੁਲ ਆਂਡਾ ਗੱਡੀ ਆ। Thank you video watch ਕਰਨ ਲਈ।